ਦੀ ਉਮਰ, ਅਸੀਂ ਵੀ ਇਸੇ ਉਮਰ ਦੇ ਵਿੱਚੋਂ ਲੰਘੇ ਆ ਤੇ ਸਾਨੂੰ ਐ ਹੁੰਦਾ ਵੀ ਇਹ ਉਮਰ ਦੁਬਾਰੇ ਮਿਲ ਜੇ ਸਾਨੂੰ। ਫਿਰ ਜਦੋਂ ਥੋੜਾ ਮੋਟਾ ਅਸੀਂ ਕਾਬਲ ਹੁੰਨੇ ਆ, ਉਦੋਂ ਸਾਨੂੰ ਫਿਰ ਅਹਿਸਾਸ ਹੁੰਦਾ ਵੀ ਅਸੀਂ ਉਸੇ ਉਮਰ ਚਲੇ ਜਾਈਏ, ਜਿਹੜੇ ਸਾਡੀਆਂ ਉਹ ਇੱਛਾਵਾਂ ਸੀਗੀਆਂ ਅਸੀਂ ਉਹਨਾਂ ਨੂੰ ਪੂਰਾ ਕਰ ਲਈਏ, ਹੁੰਦਾ ਨਾ। ਤੇ ਬੇਟੇ, ਇਸੇ ਕਰਕੇ ਜਿਹੜੀ ਤੁਸੀਂ ਇਹ ਜ਼ਿੰਦਗੀ ਜਿਉਣੀ ਆ, ਵਧੀਆ ਮਸਤੀ ਕਰੋ ਜ਼ਿੰਦਗੀ ਦੇ ਵਿੱਚ। ਪਰ ਇੱਕ ਚੀਜ਼ ਜਿਹੜੀ ਤੁਸੀਂ ਜ਼ਰੂਰੀ ਹੈਗੀ ਆ, ਉਹ ਤੁਹਾਡਾ ਪੜ੍ਹਨਾ ਲਾਜ਼ਮੀ ਹੈ। ਜੇ ਤੁਸੀਂ ਚੰਗੇ ਤਰੀਕੇ ਨਾਲ ਪੜ੍ਹੋਗੇ, ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ ਪ੍ਰਾਪਤ ਕਰੋਗੇ, ਚੰਗੇ ਮੁਕਾਮ ਹਾਸਲ ਕਰੋਗੇ, ਫਿਰ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਤਰਸੇਵਾਂ ਕੋਈ ਜੋ ਤੁਹਾਡੀ ਇੱਛਾ ਪੂਰੀ ਨਹੀਂ ਹੁੰਦੀ, ਉਹ ਤੁਸੀਂ ਆਸਾਨੀ ਦੇ ਨਾਲ ਪੂਰਾ ਕਰ ਲਓਗੇ। ਸਾਈਕਲ ਵਧੀਆ ਜਿਹਾ ਮਿਲ ਜੇ ਇੱਕ। ਹੁਣ ਤੁਹਾਡੀ ਵੀ ਇੱਛਾ ਹੋਊ ਸਾਨੂੰ ਸਾਈਕਲ ਵਧੀਆ ਮਿਲ ਜੇ, ਹੈ ਕੋਈ ਇੱਛਾ? ਜਾਂ ਵੱਡਾ ਹੋ ਗਿਆ, ਜਿਵੇਂ ਮੁੰਡਾ ਬੈਠਾ ਹੈ, ਕਹੇ ਮੈਨੂੰ ਮੋਟਰਸਾਈਕਲ ਮਿਲ ਜੇ। ਹੂੰ? ਇਸ ਕਰਕੇ ਜੇ ਤੁਸੀਂ ਵਧੀਆ ਪੜ੍ਹੇ ਲਿਖੋਗੇ, ਠੀਕ ਆ, ਮਿਹਨਤ ਕਰੋਗੇ, ਇਹ ਉਮਰ ਮਿਹਨਤ ਕਰਨ ਵਾਲੀ ਆ ਹੁਣ, ਫਿਰ ਤੁਸੀਂ ਅੱਗੇ ਜਾ ਕੇ ਸਫਲ ਹੋਵੋਗੇ ਤੁਹਾਡੀ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਨੌਕਰੀਆਂ ਪ੍ਰਾਪਤ ਕਰੋਗੇ, ਠੀਕ। ਵੀ ਜਿਹੜੇ ਤੁਹਾਡੇ ਤਰਸੇਵੇਂ ਵਾਲੀ ਜ਼ਿੰਦਗੀ ਆ ਜਾਂ ਜਿਹੜੇ ਤੁਹਾਡੀਆਂ ਇੱਛਾਵਾਂ ਨਹੀਂ ਪੂਰੀਆਂ, ਉਹ ਪੂਰੀਆਂ ਹੋ ਜਾਣਗੀਆਂ, ਸਮਝ ਗਏ? ਤੇ ਫਿਰ ਤੁਹਾਡੇ ਜਿਹੜੇ ਅੱਗੇ ਤੁਹਾਡੀ ਅਗਲੀ ਪੀੜ੍ਹੀ ਆਊਗੀ, ਉਹਨਾਂ ਨੂੰ ਵੀ ਆਹ ਜਿਹੜੀ ਲਾਈਫ ਹੈਗੀ ਆ ਕੋਈ ਘਾਟ ਵਾਧ ਵਾਲੀ, ਉਹ ਰਹਿਣੀ ਨਹੀਂ, ਸਮਝ ਗਏ? ਹੁਣ ਮੇਰੇ ਬੱਚੇ ਨੇ, ਮੈਨੂੰ ਚਲੋ ਕਿਸੇ ਘਾਟ ਮਹਿਸੂਸ ਹੋਈ, ਠੀਕ ਆ, ਪਰ ਜਿਹੜੀ ਮੈਨੂੰ ਘਾਟ ਮਹਿਸੂਸ ਹੋਈ ਆ, ਮੈਂ ਉਹ ਆਪਦੇ ਬੱਚੇ ਨੂੰ ਉਹ ਨਹੀਂ ਮਹਿਸੂਸ ਹੋਣ ਦਿੰਦਾ, ਠੀਕ ਆ। ਹਾਂ, ਉਹਨਾਂ ਦੀ ਕੋਈ ਹੋਰ ਕੋਈ ਜ਼ਮਾਨਾ ਬਦਲ ਗਿਆ, ਸੋਚ ਬਦਲ ਜਾਂਦੀ ਆ, ਹਨਾ, ਉਹਦੀ ਕੋਈ ਹੋਰ ਇੱਛਾ ਹੋਈ ਨਾ ਪੂਰੀ ਹੋਈ, ਉਹ ਵੱਖਰੀ ਗੱਲ ਆ, ਠੀਕ ਆ। ਇਸ ਕਰਕੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਨਾ ਗਾ, ਆਪਦੇ ਮਾਂ ਪਿਓ ਦੀ ਆਗਿਆ ਦਾ ਪਾਲਣ ਕਰਨਾ, ਤੁਹਾਡੇ ਟੀਚਰ ਸਾਹਿਬਾਨ ਜੋ ਤੁਹਾਨੂੰ ਪੜ੍ਹਾਉਂਦੇ ਨੇ ਚੰਗੀ ਤਰ੍ਹਾਂ ਸੁਣਨਾ, ਠੀਕ ਆ, ਤੇ ਘਰੇ ਜਾ ਕੇ ਉਹ ਜੋ ਤੁਹਾਨੂੰ ਘਰ ਦਾ ਕੰਮ ਦਿੰਦੇ ਨੇ ਚੰਗੀ ਤਰ੍ਹਾਂ ਕਰਨਾ। ਦੂਜੀ ਗੱਲ ਜਿਹੜੀ ਅਸੀਂ ਇੱਥੇ ਆਏ ਆ ਬੇਟੇ, ਉਹ ਆਪਣੀ ਜਿਹੜਾ ਮੇਨ ਜੋ ਹੈ ਅੱਜ ਹਾਲਾਤ ਹੈਗੇ ਆ, ਉਹ ਨਸ਼ਿਆਂ ਪ੍ਰਤੀ ਆ। ਦੇਖੋ, ਤੁਹਾਡੇ ਮਾਂ ਪਿਓ ਤਾਂ ਤੁਹਾਡਾ ਭੈਣ ਭਰਾ ਕੋਈ ਨਾ ਕੋਈ ਦਾਰੂ ਤਾਂ ਪੀਂਦੇ ਆ ਨਾ, ਮੋਸਟਲੀ ਪੀ ਕੇ ਕਦੇ ਨਾ ਕਦੇ ਲੜਦੇ ਵੀ ਹੋਣਗੇ। ਆਪਾਂ ਨੂੰ ਬੁਰਾ ਲੱਗਦਾ ਨਾ ਜਦੋਂ ਤੁਹਾਡਾ ਕੋਈ ਭਰਾ ਦਾਰੂ ਪੀ ਕੇ ਲੜਦਾ ਜਾਂ ਕੋਈ ਮਾਂ ਪਿਓ ਕਿਸੇ ਦਾ ਦਾਰੂ ਪੀ ਕੇ ਲੜਦੇ ਨੇ, ਉਹ ਆਪਾਂ ਨੂੰ ਔਡ ਲੱਗਦਾ, ਠੀਕ ਆ। ਇਸ ਕਰਕੇ ਜਿਹੜੀ ਸ਼ਰਾਬ ਹੈਗੀ ਆ, ਉਹ ਬਾਹਲੀ ਵਧੀਆ ਚੀਜ਼ ਨਹੀਂ ਹੈਗੀ, ਠੀਕ ਆ। ਤੇ ਆਪਾਂ ਤਹੱਈਆ ਕਰਾਂਗੇ ਜਿਹੜੇ ਮਾੜੀਆਂ ਚੀਜ਼ਾਂ ਹੈਗੀਆਂ ਨੇ, ਆਪਾਂ ਉਹ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਨੇ। ਹੁਣ ਇੱਕ ਸ਼ਰਾਬ ਤੋਂ ਮਾੜੀ ਹੋਰ ਵੀ ਚੀਜ਼ ਆ ਬੇਟੇ, ਜੋ ਸਿੰਥੈਟਿਕ ਡਰੱਗ ਆ ਰਹੇ ਨੇ, ਚਿੱਟਾ ਆ ਗਿਆ, ਜਾਣੇ ਸੁਣਿਆ ਸਾਰਿਆਂ ਨੇ ਚਿੱਟਾ? ਤੁਸੀਂ ਛੋਟੇ ਹੋ, ਸੁਣਿਆ ਤਾਂ ਹੈਗਾ ਨਾ। ਬਹੁਤ ਮਾੜੀ ਚੀਜ਼ ਹੈ ਬੇਟੇ। ਪੰਜਾਬ ਸਰਕਾਰ ਨੇ ਤੁਹਾਡੇ ਵਰਗੇ ਬੱਚਿਆਂ ਨੂੰ ਬਚਾਉਣ ਦੇ ਲਈ, ਤੁਹਾਡੀ ਜਿਹੜੀ ਹੈਗੀ ਆ ਜ਼ਿੰਦਗੀ ਨੂੰ ਹੋਰ ਰੰਗਲਾ ਬਣਾਉਣ ਦੇ ਲਈ, ਇੱਕ ਜਿਹੜੀ ਹੈਗੀ ਆ ਨਸ਼ਿਆਂ ਤੋਂ ਬਚਾਉਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ। ਬਹੁਤ ਵਧੀਆ ਹੰਭਲਾ ਪੰਜਾਬ ਸਰਕਾਰ ਦਾ। ਇਹਦੇ ਵਿੱਚ ਪੰਜਾਬ ਸਰਕਾਰ, ਸਾਡਾ ਸਿਵਲ ਪ੍ਰਸ਼ਾਸਨ, ਠੀਕ ਆ, ਤੇ ਸਾਡਾ ਪੁਲਿਸ ਪ੍ਰਸ਼ਾਸਨ, ਤਿੰਨੇ ਰਲ ਕੇ ਕੰਮ ਕਰ ਰਹੇ ਨੇ। ਈਵਨ ਤੁਹਾਡੇ ਟੀਚਰ ਸਾਹਿਬਾਨ ਜਿਹੜੇ ਹੈਗੇ ਨੇ, ਉਹ ਵੀ ਮੁਹਿੰਮ ਦਾ ਹਿੱਸਾ ਨੇ। ਵੀ ਆ ਜਿਹੜਾ ਨਸ਼ਾ ਹੈਗਾ ਗਾ, ਜੋ ਨੌਜਵਾਨ ਪੀੜ੍ਹੀ ਇਹਦੇ ਪਿੱਛੇ ਲੱਗ ਗਈ ਆ, ਨਸ਼ੇ ਕਰਨ ਲੱਗ ਗਈ ਆ, ਆਦੀ ਹੋ ਗਈ ਆ, ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਗਈ ਆ, ਉਹਨਾਂ ਦਾ ਪੁਨਰਵਾਸ ਕਰਨਾ, ਉਹਨੂੰ ਦੁਬਾਰੇ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣਾ ਪੰਜਾਬ ਸਰਕਾਰ ਦਾ ਪਹਿਲਾ ਜਿਹੜੀ ਹੈਗੀ ਆ ਮੁੱਢਲਾ ਕਦਮ ਆ। ਉਹ ਕਦਮ ਦੇ ਵਿੱਚ ਕੀ ਆ ਵੀ ਜਿੰਨੇ ਕੁ ਨਸ਼ੇ ਦੇ ਪੀੜਤ ਬੱਚੇ ਹੈਗੇ ਨੇ, ਨੌਜਵਾਨ ਹੈਗੇ ਨੇ, ਉਹਨਾਂ ਦਾ ਇਲਾਜ ਕਰਵਾਉਣਾ। ਜੇ ਤੁਹਾਡਾ ਕੋਈ ਭੈਣ ਭਰਾ, ਕੋਈ ਦੋਸਤ ਮਿੱਤਰ ਜਾਂ ਕੋਈ ਚਾਚਾ ਤਾਇਆ ਕੋਈ ਵੀ ਨਸ਼ੇ ਦੇ ਵਿੱਚ ਹੈਗਾ, ਨਸ਼ਾ ਕਰਦਾ ਉਹ ਉਹ ਤੁਸੀਂ ਆਪਦੇ ਟੀਚਰ ਸਾਹਿਬਾਨ ਨੂੰ ਦੱਸ ਦਿਓ ਜਾਂ ਸਾਨੂੰ ਪੁਲਿਸ ਨੂੰ ਦੱਸੋ ਜਾਂ ਆਸ਼ਾ ਵਰਕਰ ਹੈਗੀਆਂ ਨੇਗੀਆਂ ਜਾਂ ਤੁਹਾਡੇ ਪੰਚਾਇਤ ਮੈਂਬਰ ਹੈਗੇ ਨੂੰ ਦੱਸੋ। ਅਸੀਂ ਉਹਨਾਂ ਦਾ ਸਰਕਾਰੀ ਹਸਪਤਾਲਾਂ ਦੇ ਵਿੱਚ ਬਿਲਕੁਲ ਮੁਫਤ ਦੇ ਵਿੱਚ ਇਲਾਜ ਕਰਵਾਵਾਂਗੇ। ਉਹ ਪੁਲਿਸ ਪ੍ਰਸ਼ਾਸਨ ਵੀ ਕਰਵਾ ਸਕਦਾ, ਤੁਹਾਡੇ ਟੀਚਰ ਸਾਹਿਬਾਨ ਵੀ ਹੈਗੇ ਨੇ, ਠੀਕ ਆ। ਜੇ ਤੁਹਾਨੂੰ ਲੱਗਦਾ ਕੋਈ ਤੁਹਾਡਾ ਭੈਣ ਭਰਾ ਕੋਈ ਨਸ਼ੇ ਦੇ ਵਿੱਚ ਹੈ, ਗਲਤਾਨ ਹੈ, ਉਹਦੀ ਸੂਚਨਾ ਸਾਨੂੰ ਦਿਓ। ਦੂਸਰੀ ਗੱਲ ਹੈ ਕਿ ਉਹ ਮਾੜੇ ਬੰਦੇ ਜਿਹੜੇ ਵੀ ਮਤਲਬ ਕਿ ਆਪਣੀਆਂ ਕੋਠੀਆਂ ਬਣਾਉਣ ਦੇ ਲਈ, ਆਪਦੇ ਬੱਚਿਆਂ ਲਈ ਸੱਤ ਪੁਸ਼ਤਾਂ ਦਾ ਪੈਸਾ ਇਕੱਠਾ ਕਰਨ ਦੇ ਲਈ, ਨਵੀਆਂ ਵੱਡੀਆਂ ਗੱਡੀਆਂ ਖਰੀਦਣ ਦੇ ਲਈ ਬੱਚਿਆਂ ਨੂੰ ਗਲਤ ਪਾਸੇ ਲਾਉਂਦੇ ਨੇ, ਨਸ਼ਾ ਵੇਚਦੇ ਨੇਗੇ, ਉਹ ਸਮਾਜ ਦੇ, ਉਹ ਸੁਸਾਇਟੀ ਦੇ ਦੁਸ਼ਮਣ ਨੇ। ਜੇ ਤੁਹਾਨੂੰ ਲੱਗਦਾ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਨਸ਼ਾ ਵੇਚ ਰਿਹਾ ਹੈਗਾ, ਉਹਦੀ ਸੂਚਨਾ ਵੀ ਸਾਨੂੰ ਦਿਓ, ਆਪਣੇ ਟੀਚਰ ਨੂੰ ਦਿਓ, ਆਪਣੇ ਜਿਹੜੇ ਹੈਗਾ ਮਦਰ ਫਾਦਰ ਨੂੰ ਦੇ ਦਿਓ, ਆਪਣੇ ਜੋ ਤੁਹਾਡੇ ਗੁਆਂਢ 'ਚ ਕੋਈ ਪੰਚਾਇਤ ਮੈਂਬਰ ਹੈਗਾ ਉਹਨੂੰ ਦੇ ਦਿਓ, ਠੀਕ ਆ, ਤਾਂ ਕਿ ਜਿਹੜਾ ਨਸ਼ਾ ਖਤਮ ਹੋ ਜੇ। ਮੈਂ ਬੇਟੇ ਜ਼ਿਆਦਾ ਉੱਚੀਆਂ ਗੱਲਾਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਆਪਾਂ ਆਮ ਹੀ ਗੱਲਾਂ ਕਰਨੀ, ਛੋਟੀ ਛੋਟੀਆਂ ਗੱਲਾਂ, ਕਿਉਂਕਿ ਤੁਸੀਂ ਬੱਚੇ ਹੋ, ਠੀਕ ਆ। ਇਸ ਕਰਕੇ ਸੰਭਲ ਕੇ ਰਹਿਣਾ ਪੁੱਤਰੋ। ਇਹ ਜਿਹੜੀ ਤੁਹਾਡੀ ਤੁਹਾਨੂੰ ਅੱਗੇ ਤੁਸੀਂ ਵੱਡੇ ਹੋਵੋਗੇ, ਵੱਡੇ ਹੋ ਕੇ ਇੱਕ ਟੀਨੇਜ ਆਉਂਦੀ ਆ, ਉਹਦੇ ਵਿੱਚ ਨਾ ਬੱਚਾ ਉਲਝ ਜਾਂਦਾ ਹੈ, ਭਟਕ ਜਾਂਦਾ, ਠੀਕ ਆ, ਮੰਜ਼ਿਲ ਤੋਂ ਭਟਕ ਜਾਂਦਾ ਉਹਦੇ ਵਿੱਚ। ਉਹ ਖਿਆਲ ਰੱਖਣਾ, ਉਹ ਟੀਨੇਜ ਦੇ ਵਿੱਚ ਜਿਹੜਾ ਵੀ ਤੁਸੀਂ ਫੈਸਲਾ ਲੈਣਾ ਨਾ, ਬੜਾ ਨਾਪ ਤੋਲ ਕੇ ਲੈਣਾ, ਠੀਕ ਆ। ਜੇ ਤੁਹਾਡਾ ਕੋਈ ਦੋਸਤ ਮਿੱਤਰ ਕੋਈ ਤੁਹਾਨੂੰ ਕਹਿੰਦਾ ਵੀ ਯਾਰ ਨਸ਼ਾ ਲੈ ਲਓ, ਆ ਸ਼ਰਾਬ ਪੀ ਲਓ, ਕਰ ਕਦੇ ਵੀ ਨਹੀਂ ਉਹ ਐਕਸੈਪਟ ਕਰਨਾ, ਠੀਕ ਆ। ਸਮਝ ਗਏ ਸਾਰੇ? ਤੇ ਸਿਆਣੇ ਬੱਚੇ ਬਣ ਕੇ ਰਹਿਣਾ ਤੇ ਮਾਂ ਪਿਓ ਦੀ ਆਗਿਆ ਦਾ ਪਾਲਣ ਕਰਨਾ। ਤੁਹਾਡਾ ਟਾਈਮ ਜ਼ਿਆਦਾ ਕੀਮਤੀ, ਤੁਸੀਂ ਜਾਣਾ ਘਰੇ ਹੁਣ, ਭੁੱਖੇ ਹੋਵੋਗੇ ਸਵੇਰ ਦੇ, ਤੁਹਾਡੇ ਟੀਚਰ ਸਾਹਿਬਾਨ ਨੇ ਵੀ ਜਾਣਾ। ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਬਸ ਇੱਕੋ ਹੀ ਗੱਲ ਹੈ ਬੇਟੇ ਤੁਹਾਡੇ ਲਈ ਮੰਤਰ ਵੀ ਰੱਜ ਕੇ ਪੜ੍ਹਾਈ ਕਰਨੀ ਹੈ, ਰੱਜ ਕੇ ਖੇਡਣਾ ਗਾ, ਠੀਕ ਹੈ, ਤੇ ਨਸ਼ਿਆਂ ਤੋਂ ਦੂਰ ਰਹਿਣਾ। ਇੱਕ ਸਪੋਰਟਸ ਚੱਲਦੀ ਹੈ ਆਪਣੇ, ਸਪੋਰਟਸ ਕਰਿਆ ਕਰੋ ਬੇਟੇ ਸਾਰੇ।
ਜੇ ਤੁਹਾਡੇ ਦਸਵੀਂ ਦੇ ਵਿੱਚੋਂ ਬਾਰ੍ਹਵੀਂ ਵਿੱਚ ਦਸ ਸੱਤਰ ਅੱਸੀ ਪਰਸੈਂਟ ਨੰਬਰ ਹੈਗੇ ਆ, ਸੱਠ ਪਰਸੈਂਟ ਵੀ ਹੈਗੇ ਆ, ਤੁਹਾਡੇ ਕੋਲੇ ਸਟੇਟ ਲੈਵਲ ਦਾ ਕੋਈ ਸਰਟੀਫਿਕੇਟ ਹੈਗਾ, ਨੈਸ਼ਨਲ ਲੈਵਲ ਦਾ ਕੋਈ ਸਰਟੀਫਿਕੇਟ ਹੈਗਾ, ਬੇਟੇ ਤੁਹਾਨੂੰ ਨੌਕਰੀ ਪੱਕੇ ਨੌਕਰੀ ਪੱਕੀ ਮਿਲ ਜਾਣੀ, ਪੱਕੀ ਨੌਕਰੀ ਮਿਲੂ। ਜੇ ਤੁਹਾਡੇ ਕੋਲੇ ਨੱਬੇ ਪਰਸੈਂਟ ਨੰਬਰ ਹੈਗੇ ਆ, ਸਰਟੀਫਿਕੇਟ ਨਹੀਂ ਹੈਗਾ, ਫਿਰ ਹੋ ਸਕਦਾ ਨਾ ਮਿਲੇ। ਮੈਂ ਕਹਿ ਰਿਹਾ ਜੇ ਤੁਹਾਡੇ ਸੱਠ ਪਰਸੈਂਟ ਵੀ ਨੰਬਰ ਹੈਗੇ ਆ ਪਲੱਸ ਟੂ ਦੇ ਵਿੱਚੋਂ, ਤੁਹਾਡੇ ਕੋਲੇ ਸਟੇਟ ਦਾ, ਨੈਸ਼ਨਲ ਦਾ ਕੋਈ ਸਰਟੀਫਿਕੇਟ ਹੈਗਾ, ਤੁਹਾਨੂੰ ਪੱਕੀ ਨੌਕਰੀ ਮਿਲੂਗੀ। ਠੀਕ ਆ? ਪੜ੍ਹਨਾ ਬਹੁਤ ਜ਼ਰੂਰੀ ਆ, ਠੀਕ ਆ, ਪਰ ਜੇ ਸਪੋਰਟਸ ਹੈ ਨਾਲ ਤਾਂ ਉਹ ਸੋਨੇ ਤੇ ਸੁਹਾਗਾ ਹੋ ਜਾਂਦਾ। ਠੀਕ ਆ? ਇਸ ਕਰਕੇ ਜਿਹੜੀਆਂ ਮਾਨਤਾ ਪ੍ਰਾਪਤ ਨੇ ਪੰਜਾਬ ਸਰਕਾਰ ਵੱਲੋਂ ਖੇਡਾਂ ਜਿਹੜੀਆਂ ਵੀ ਹੈਗੀਆਂ ਨੇ, ਤੁਹਾਡੇ ਟੀਚਰ ਸਾਹਿਬਾਨ ਨੂੰ ਪਤਾ, ਉਹਦੇ 'ਚ ਲਾਜ਼ਮੀ ਪਾਰਟਿਸਿਪੇਟ ਕਰੋ। ਹੁਣ ਤਾਂ ਬਹੁਤ ਸੌਖੀਆਂ ਗੇਮਾਂ ਆ ਗਈਆਂ, ਠੀਕ ਆ? ਤੇ ਜੇ ਤੁਹਾਡੇ ਕੋਲੇ ਬੇਟੇ ਸਰਟੀਫਿਕੇਟ ਆ ਗਿਆ ਤੇ ਤੁਹਾਨੂੰ ਪੱਕੀ ਨੌਕਰੀ ਮਿਲਣੀ ਮਿਲਣੀ। ਇੱਥੇ ਤਿੰਨ SHO ਆਏ ਨੇ ਹੁਣ। ਸ਼ਰੀਫ ਖਾਂ ਆਇਆ, ਸੁਣਿਆ ਸੀਗਾ ਮੈਥੋਂ ਪਹਿਲਾਂ, ਉਹ ਸਪੋਰਟਸਮੈਨ ਸੀਗਾ। ਇੱਕ ਮੈਡਮ ਕਿਰਨਜੀਤ ਕੌਰ ਨੇ, ਉਹ ਮੇਰੇ ਕੋਲੇ ਖੇਡਦੀ ਹੁੰਦੀ ਸੀ, ਉਹ SHO ਸਪੋਰਟਸ ਹੈ। ਤੇ ਤੀਜਾ ਮੈਂ ਆ ਗਿਆ ਸਪੋਰਟਸ ਦੇ ਵਿੱਚ। ਅਸੀਂ ਤਿੰਨੇ ਸਪੋਰਟਸ ਵਾਲੇ ਹਾਂ। ਸਾਡੀ ਪੜ੍ਹਾਈ ਕੋਈ ਜ਼ਿਆਦਾ ਵਧੀਆ ਨਹੀਂ ਸੀ, ਪਰ ਸਾਡੇ ਕੋਲੇ ਕੀ ਸੀਗਾ? ਸਰਟੀਫਿਕੇਟ ਸੀ। ਪੰਜਾਬ ਸਰਕਾਰ ਨੇ ਸਾਨੂੰ ਸਿੱਧਾ ਭਰਤੀ ਕੀਤਾ, ਸਾਡੇ ਤੋਂ ਸਰਟੀਫਿਕੇਟ ਵੀ ਨਹੀਂ ਦੇਖੇ। ਸਾਨੂੰ ਸਾਡੇ ਸਪੋਰਟਸ ਕੋਟੇ ਦੇ ਵਿੱਚ ਸਾਨੂੰ ਸਿੱਧੀ ਭਰਤੀ ਕਰ ਲਿਆ ਵੀ ਤੁਸੀਂ ਵਧੀਆ ਖੇਡਦੇ ਹੋ। ਠੀਕ ਆ? ਇਸ ਕਰਕੇ ਪੜ੍ਹਾਈ ਦੇ ਨਾਲ ਨਾਲ ਜੇ ਤੁਸੀਂ ਖੇਡ ਸਕਦੇ ਹੋ ਤਾਂ ਥੋੜੀ ਕੋਈ ਨਾ ਕੋਈ ਗੇਮ ਆਪਾਂ ਖੇਡਣੀ ਲਾਜ਼ਮੀ ਹੈ। ਠੀਕ ਆ? ਜ਼ਿਆਦਾ ਉੱਚੀਆਂ ਗੱਲਾਂ ਨਹੀਂ ਕਰਨੀਆਂ, ਹੁਣ ਆਪਣਾ ਖੇਡਣਾ, ਪੜ੍ਹਨਾ ਤੇ ਨਸ਼ਿਆਂ ਤੋਂ ਦੂਰ ਰਹਿਣਾ ਤੇ ਮਾਂ ਪਿਓ ਦੀ ਜਿਹੜੀ ਆਗਿਆ ਦਾ ਪਾਲਣ ਕਰਨਾ। ਓਕੇ? ਹੁਣ ਕੱਲਾ ਕੱਲਾ ਨਿਕਲ ਜਾਓ ਬੇਟੇ। ਕੋਈ ਧੰਨਵਾਦ ਤੁਹਾਡਾ ਸਾਰਿਆਂ ਦਾ, ਜਾਓ।